ਸਿਵਲ ਹਸਪਤਾਲ ਗੁਰਦਾਸਪੁਰ ਬੱਬਰੀ ਵਿਖੇ ਸੀਐਨਸੀਯੂ ਗੁਰਦਾਸਪੁਰ ਤੇ ਆਈਏਪੀ ਗੁਰਦਾਸਪੁਰ ਦੇ ਸਹਿਯੋਗ ਨਾਲ ਵਿਸ਼ਵ ਐਨੀਮੀਆ ਦਿਵਸ ਬੜੀ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਸਮਾਗਮ ਦਾ ਮੁੱਖ ਉਦੇਸ਼ ਲੋਕਾਂ ਵਿੱਚ ਖੂਨ ਦੀ ਕਮੀ ਪ੍ਰਤੀ ਜਾਗਰੂਕਤਾ ਪੈਦਾ ਕਰਨਾ ਹੈ।
ਸਾਰਿਆਂ ਨੂੰ, ਮੇਰਾ ਨਾਮ ਡਾਕਟਰ ਪ੍ਰੇਰਨਾ ਗੁਪਤਾ ਹੈ। ਬਤੌਰ ਹੈੱਡ ਆਫ ਡਿਪਾਰਟਮੈਂਟ DNB ਤੇ ਆਈਏਪੀ ਦੀ ਸੈਕਟਰੀ ਹੋਣ ਦੇ ਨਾਤੇ ਅੱਜ ਅਸੀਂ ਇੱਥੇ ਅਨੀਮੀਆ ਅਵੇਅਰਨੈਸ ਪ੍ਰੋਗਰਾਮ ਰੱਖਿਆ ਸੀ ਔਰ ਸਾਨੂੰ ਬੇਹੱਦ ਖੁਸ਼ੀ ਹੈ ਕਿ ਅੱਛੀ ਮਾਤਰਾ 'ਚ ਜਨਤਾ ਨੇ ਆ ਕੇ ਸਾਡਾ ਸਹਿਯੋਗ ਕੀਤਾ ਹੈ। ਸਾਡੇ ਐਸਐਮਓ ਡਾਕਟਰ ਰਵਿੰਦਰ, ਮੇਰੇ ਨਾਲ ਦੇ ਸਾਰੇ ਕਲੀਗਸ ਡਾਕਟਰ ਕਮਲ, ਡਾਕਟਰ ਭਾਸਕਰ, ਡਾਕਟਰ ਆਸ਼ਿਆਨਾ, ਡਾਕਟਰ ਦੀਕਸ਼ਾ ਤੇ ਸਟਾਫ ਮੈਂਬਰਸ ਰਮਨੀਤ ਤੇ ਵੰਦਨਾ, ਸਾਰੇ ਤੇ ਨਾਲ ਰੈਜ਼ੀਡੈਂਟਸ ਪ੍ਰੈਜ਼ੈਂਟ ਨੇ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਅਸੀਂ ਪਬਲਿਕ ਨੂੰ ਕੁਝ ਅਵੇਅਰਨੈਸ ਦਿੱਤੀ ਕਿ ਘੱਟ ਖੂਨ ਬਾਰੇ, ਕਿ ਜਿਹਦੇ ਵਿੱਚ ਜੋ ਜੋ ਉਹਨਾਂ ਨੂੰ ਰੂਟੀਨ 'ਚ ਕੇਅਰ ਕਰਨੀ ਚਾਹੀਦੀ ਹੈ ਬੱਚਿਆਂ ਦੀ ਜਾਂ ਵੱਡਿਆਂ ਦੀ ਜਾਂ ਪ੍ਰੈਗਨੈਂਟ ਫੀਮੇਲਸ ਦੀ। ਤੇ ਅਸੀਂ ਜ਼ਰੂਰ ਚਾਹਾਂਗੇ, ਕਿਉਂਕਿ ਸਾਡੇ ਕੋਲ ਇਹੋ ਜਿਹੇ ਬੱਚੇ ਤੇ ਵੱਡੇ ਆਂਦੇ ਹੀ ਰਹਿੰਦੇ ਆ, ਅਸੀਂ ਜ਼ਰੂਰ ਚਾਹਾਂਗੇ ਕਿ ਵੱਧ ਤੋਂ ਵੱਧ ਅਸੀਂ ਅਵੇਅਰਨੈਸ ਆਉਣ ਵਾਲੇ ਦਿਨਾਂ 'ਚ ਪਹੁੰਚਾਈਏ ਲੋਕਾਂ ਤੱਕ, ਤਾਂ ਜੋ ਸਾਡੀ ਇਹ ਮੁਹਿੰਮ ਕਾਮਯਾਬ ਹੋ ਤੇ ਲੋਕਾਂ ਦੀ ਜਿਹੜੀ ਆਇਰਨ ਨੂੰ ਲੈ ਕੇ, ਜਿਹੜੀ ਅਨੀਮੀਆ ਨੂੰ ਲੈ ਕੇ, ਘੱਟ ਖੂਨ ਨੂੰ ਲੈ ਕੇ ਕਮੀ ਆ, ਉਹ ਦੂਰ ਕੀਤੀ ਜਾ ਸਕੇ, ਜਿਹਦੇ ਨਾਲ ਬਹੁਤ ਸਾਰੀ ਬਿਮਾਰੀਆਂ ਦੇ ਲਈ ਉਹਨਾਂ 'ਚ ਲੜਨ ਦੀ ਸ਼ਮਤਾ ਵਧੇਗੀ। ਤੇ ਇਹਦੇ ਨਾਲ ਹੀ ਅਸੀਂ ਬਹੁਤ ਆਭਾਰੀ ਹਾਂ ਸਾਰਿਆਂ ਦੇ ਕਿ ਉਹ ਆਏ ਨੇ। ਸਭ ਤੋਂ ਪਹਿਲਾਂ ਤਾਂ ਸਭ ਤੋਂ ਜ਼ਰੂਰੀ ਕੰਮ ਤਾਂ ਇਹ ਹੈ ਕਿ ਬੱਚਿਆਂ ਦੀ ਖੁਰਾਕ ਪੂਰੀ ਹੋਣੀ ਚਾਹੀਦੀ ਹੈ। ਆਮ ਤੌਰ ਤੇ ਦੇਖਿਆ ਗਿਆ ਕਿ 6 ਮਹੀਨੇ ਬਾਅਦ ਵੀ ਸਿਰਫ ਦੁੱਧ ਹੀ ਚੱਲ ਰਿਹਾ ਹੁੰਦਾ ਹੈ, ਜੋ ਕਿ ਬਹੁਤ ਹੀ ਗਲਤ ਹੈ। ਲੋਕੀ ਉੱਪਰੀ ਖੁਰਾਕ ਸ਼ੁਰੂ ਨਹੀਂ ਕਰਦੇ ਔਰ ਮਾਵਾਂ ਨੂੰ ਵੀ ਬਹੁਤ ਇਗਨੋਰ ਕੀਤਾ ਜਾਂਦਾ ਹੈ, ਪ੍ਰੈਗਨੈਂਟ ਫੀਮੇਲਸ ਨੂੰ। ਉਹਨਾਂ ਨੂੰ ਵੀ ਵੱਧ ਤੋਂ ਵੱਧ ਵਧੀਆ ਖੁਰਾਕ, ਸਾਡਾ ਸਟਾਫ ਡੇਲੀ ਇੱਕ ਸੀਸੀਪੀ ਸੈਸ਼ਨ ਵੀ ਕਰਦਾ ਹੈ, ਜਿਹਦੇ ਵਿੱਚ ਹਰ ਤਰ੍ਹਾਂ ਦੀ ਦਾਲ, ਪਾਲਕ ਦੀ ਸਬਜ਼ੀ, ਸੇਬ ਔਰ ਜੋ ਵੀ ਰੂਟੀਨ ਚੀਜ਼ਾਂ ਸਾਡੇ ਆਲੇ ਦੁਆਲੇ ਅਵੇਲੇਬਲ ਨੇ, ਉਹ ਵੱਧ ਤੋਂ ਵੱਧ ਦਿੱਤੀ ਜਾਣ, ਤਾਂ ਜੋ ਉਹਨਾਂ ਦੀ ਰੂਟੀਨ। ਇਹਦੇ ਵਿੱਚ ਬਹੁਤ ਜ਼ਿਆਦਾ ਖਰਚਾ ਨਹੀਂ ਹੈ, ਇਹਦੇ ਵਿੱਚ ਜ਼ਰੂਰਤ ਹੈ ਸਹੀ ਅਵੇਅਰਨੈਸ ਹੈ ਕਿ ਕੀ ਲੈਣਾ ਚਾਹੀਦਾ ਉਹਨਾਂ ਨੂੰ, ਜਿਹੜਾ ਕਿ ਉਹਨਾਂ ਨੂੰ ਆਪਣੇ ਆਲੇ ਦੁਆਲੇ ਬੜੀ ਈਜ਼ੀਲੀ ਅਵੇਲੇਬਲ ਚੀਜ਼ਾਂ ਨੇ, ਉਹ ਲੈ ਸਕਦੇ ਹੋ।
ਮੈਡਮ, ਪਿੰਡਾਂ ਦੇ ਵਿੱਚ ਵੀ ਅਵੇਅਰਨੈਸ ਦਿੱਤਾ ਜਾ ਰਿਹਾ?
ਹਾਂ, ਅਸੀਂ ਪੂਰੀ ਤਰ੍ਹਾਂ ਦਵਾਂਗੇ ਅਵੇਅਰਨੈਸ। ਸਾਡੇ ਕੋਲ ਪਿੰਡਾਂ ਦੇ ਵਾਧੂ ਪੇਸ਼ੈਂਟਸ ਆਉਂਦੇ ਨੇ, ਅਸੀਂ ਉਹਨਾਂ ਨੂੰ ਵੀ ਦਵਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਰਵਿੰਦਰ, ਐਸਐਮਓ ਸਿਵਲ ਹਸਪੀਟਲ ਗੁਰਦਾਸਪੁਰ। ਅੱਜ ਆਪਾਂ ਮੇਰੇ ਸਟਾਫ ਦੇ ਨਾਲ ਸਾਰੇ ਇੱਥੇ ਅਨੀਮੀਆ ਅਵੇਅਰਨੈਸ ਡੇ ਜਿਹੜਾ 13 ਫਰਵਰੀ ਨੂੰ ਮਨਾਇਆ ਜਾ ਰਿਹਾ ਸਾਰੀ ਦੁਨੀਆ 'ਚ, ਉਹਦੇ ਲਈ ਇਕੱਠੇ ਹੋਏ ਸੀ।
ਇੱਥੇ ਆਪਾਂ ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਸਾਰਿਆਂ ਨੂੰ ਅਨੀਮੀਆ ਨਾਲ ਰਿਲੇਟਡ ਜੋ ਵੀ ਪ੍ਰੋਬਲਮਸ ਹੁੰਦੀਆਂ ਨੇ, ਉਹਦਾ ਬਚਾਅ ਬਾਰੇ, ਰੱਖ ਰਖਾਅ ਬਾਰੇ ਸਾਰਾ ਕੁਝ ਬੱਚਿਆਂ ਨੂੰ ਦੱਸਿਆ, ਉਹਦੀ ਸਾਫ਼ ਸਫਾਈ ਬਾਰੇ ਸਾਰਾ ਕੁਝ ਜਿਹੜਾ ਉਹਦੀ ਡਿਟੇਲਿੰਗ ਦਿੱਤੀ ਹੈ ਬੱਚਿਆਂ ਨੂੰ, ਠੀਕ ਹੈ। ਤੇ ਮਾਵਾਂ ਨੂੰ ਸਾਰਿਆਂ ਨੂੰ ਦੱਸਿਆ ਕਿ ਸਰਕਾਰ ਜਿਹੜੀ ਹੈਗੀ ਆ ਉਹ ਕੀ ਕੀ ਫੈਸਿਲਿਟੀਆਂ ਦੇ ਰਹੀ ਹੈ, ਠੀਕ ਹੈ, ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਜੇ ਕਿਸੇ ਨੂੰ ਬਲੱਡ ਦੀ ਲੋੜ ਹੈ, ਸਰਕਾਰ ਜਿਹੜੀ ਹੈ ਉਹ ਸਾਨੂੰ ਇੱਥੇ ਫ੍ਰੀ ਆਫ ਕਾਸਟ ਦੇ ਰਹੀ ਹੈ। ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਉਹਨਾਂ ਨੂੰ ਅਵੇਅਰਨੈਸ ਦੇ ਤੌਰ ਤੇ ਸਾਰਾ ਕੁਝ ਉਹ ਦੱਸਿਆ ਗਿਆ।